ਸੱਤੂ ਲਾਇਆ ਵਾ, ਸੱਤੂ ਹੈ ਕੀ ਹੈ? ਸੱਤੂ ਦੇ ਨਾਲ ਹੁੰਦਾ ਕੀ ਹੈ?
ਸੱਤੂ ਦੇ ਗਰਮੀ ਦਾ ਐਨਰਜੀ ਹੈ। ਇਹਦੇ ਨਾਲ ਸ਼ੂਗਰ ਹੋਵੇ, ਗੈਸ ਹੋਵੇ, ਕਬਜ਼ ਹੋਵੇ, ਸਾਹ ਚੜ੍ਹਦਾ ਹੋਵੇ, ਲੀਵਰ ਲਈ ਬਹੁਤ ਵਧੀਆ ਹੁੰਦਾ। ਸਿਹਤ ਬਹੁਤ ਵਧੀਆ ਰਹਿੰਦਾ ਇਹਦੇ ਲਈ। ਗਰਮੀ ਦਾ ਐਨਰਜੀ ਬਹੁਤ ਫੁੱਲ ਪਾਵਰ ਹੈ ਇਹਦਾ।
ਬਣਦਾ ਕਿਵੇਂ ਹੈ? ਕੀ ਕੁਝ ਪਾਉਂਦੇ ਉਹਦੇ 'ਚ?
ਇਹਦੇ 'ਚ ਕਾਲੇ ਚਨੇ ਦਾ ਸੱਤੂ ਹੁੰਦਾ, ਕਾਲੇ ਚਨੇ ਦਾ ਪਾਊਡਰ ਬਣਦਾ। ਇਹਦੇ ਨਾਲ ਕਹਿਣ ਦਾ ਮਤਲਬ ਪਿਆਜ਼ ਪੈਂਦਾ, ਮਿਰਚਾਂ ਪੈਂਦਾ, ਨਿੰਬੂ ਪੈਂਦਾ, ਜੀਰਾ ਪੈਂਦਾ, ਪਾਣੀ ਪੈਂਦਾ, ਨਮਕ, ਇਹਦੇ ਨਾਲ ਤਿਆਰ ਹੁੰਦਾ।
ਕਿੰਨੇ ਕੁ ਲੋਕ ਤੁਹਾਡੇ ਕੋਲ ਰੋਜ਼ ਡੇਲੀ ਆਉਂਦੇ ਇੱਥੇ?
ਬਹੁਤ ਆਉਂਦੇ ਆ, 200, 250, 300, 500 ਇੱਦਾਂ ਆ ਜਾਂਦੇ ਆ।
ਜਿਹੜੇ ਕੋਲਡ ਡਰਿੰਕ ਵਗੈਰਾ ਪੀਂਦੇ ਨੇ?
ਉਹ ਤਾਂ ਆਪਣਾ ਹੀ ਬਰਬਾਦੀ ਕਰਦੇ ਆ। ਕੋਲਡ ਡਰਿੰਕ 'ਚ ਕੀ ਹੈਗਾ? ਕੁਛ ਵੀ ਨਹੀਂ। ਕੋਲਡ ਡਰਿੰਕ ਰਾਤ ਨੂੰ ਰੱਖ ਕੇ ਉਹਦੇ 'ਚ ਬਲੇਡ ਰੱਖ ਦਿਓ, ਆਪੇ ਪਤਾ ਲੱਗ ਜਾਣਾ ਕੋਲਡ ਡਰਿੰਕ 'ਚ ਕੀ ਪਾਵਰ ਹੈਗਾ ਕਿ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਗਰਮੀਆਂ ਆ ਗਈਆਂ ਨੇ ਤੇ ਗਰਮੀਆਂ ਦੇ ਵਿੱਚ ਆਪਣੀ ਸਿਹਤ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਤੇ ਸਿਹਤ ਨੂੰ ਧਿਆਨ ਰੱਖਣ ਦੇ ਵਿੱਚ ਕੀ ਕੀ ਚੀਜ਼ਾਂ ਜਿਹੜੀਆਂ ਨੇ ਲੋਕਾਂ ਨੂੰ ਬਹੁਤ ਜ਼ਰੂਰੀ ਨੇ। ਤਾਂ ਮੇਰੇ ਸਾਹਮਣੇ ਤੁਸੀਂ ਇੱਕ ਰੇਹੜੀ ਦੇਖ ਰਹੇ ਹੋਵੋਗੇ, ਕਨ੍ਹਈਆ ਜੀ ਦਾ ਸਪੈਸ਼ਲ ਕਾਲੇ ਚਨੇ ਦੇ ਪਾਊਡਰ ਤੇ ਸੱਤੂ ਹੈਗਾ। ਮੈਂ ਤੁਹਾਨੂੰ ਸ਼ਾਰਟਕਟ ਦੇ ਵਿੱਚ ਦੱਸਾਂ ਤਾਂ ਇਹ ਸੱਤੂ ਦੀ ਪੂਰੀ ਜਿਹੜੀ ਦੁਕਾਨ ਹੈ ਉਹ ਬਾਈ ਜੀ ਉਹਨਾਂ ਨੇ ਲਗਾਈ ਹੋਈ ਹੈ ਤੇ ਇਹਦੀ ਕੀ ਫੈਸਿਲਿਟੀ ਹੈ, ਕੀ ਕੀ ਹੁੰਦਾ ਇਹਦੇ ਨਾਲ, ਕਿਉਂ ਗਰਮੀਆਂ ਦੇ ਵਿੱਚ ਨੂੰ ਜ਼ਿਆਦਾ ਪੀਤਾ ਜਾਂਦਾ, ਉਹ ਗੱਲਬਾਤ ਕਰਦੇ। ਬਾਈ ਜੀ, ਕੀ ਹਾਲ ਹੈ?
ਵਧੀਆ ਜੀ।
ਠੀਕ ਹੋ?
ਹਾਂਜੀ ਹਾਂਜੀ।
ਜਿਹੜਾ ਸੱਤੂ ਲਾਇਆ ਵਾ, ਸੱਤੂ ਹੈ ਕੀ ਹੈ? ਸੱਤੂ ਦੇ ਨਾਲ ਹੁੰਦਾ ਕੀ ਹੈ?
ਸੱਤੂ ਦੇ ਗਰਮੀ ਦਾ ਐਨਰਜੀ ਹੈ। ਇਹਦੇ ਨਾਲ ਸ਼ੂਗਰ ਹੋਵੇ, ਗੈਸ ਹੋਵੇ, ਕਬਜ਼ ਹੋਵੇ, ਸਾਹ ਚੜ੍ਹਦਾ ਹੋਵੇ, ਹਾਂ, ਨਾ ਪਾਣੀ ਘਟਣਾ ਨਾ ਕੁਛ ਫਲਾਣੇ ਠਿਕਾਣੇ, ਇਹਦਾ ਲੀਵਰ ਲਈ ਬਹੁਤ ਵਧੀਆ ਹੁੰਦਾ। ਸਿਹਤ ਬਹੁਤ ਵਧੀਆ ਰਹਿੰਦਾ ਇਹਦੇ ਲਈ। ਗਰਮੀ ਦਾ ਐਨਰਜੀ ਬਹੁਤ ਫੁੱਲ ਪਾਵਰ ਹੈ ਇਹਦਾ।
ਬਣਦਾ ਕਿਵੇਂ ਹੈ? ਕੀ ਕੁਝ ਪਾਉਂਦੇ ਉਹਦੇ 'ਚ?
ਇਹਦੇ 'ਚ ਕਾਲੇ ਚਨੇ ਦਾ ਸੱਤੂ ਹੁੰਦਾ, ਕਾਲੇ ਚਨੇ ਦਾ ਪਾਊਡਰ ਬਣਦਾ। ਇਹਦੇ ਨਾਲ ਕਹਿਣ ਦਾ ਮਤਲਬ ਪਿਆਜ਼ ਪੈਂਦਾ, ਮਿਰਚਾਂ ਪੈਂਦਾ, ਨਿੰਬੂ ਪੈਂਦਾ, ਜੀਰਾ ਪੈਂਦਾ, ਪਾਣੀ ਪੈਂਦਾ, ਨਮਕ, ਇਹਦੇ ਨਾਲ ਤਿਆਰ ਹੁੰਦਾ।
ਤੇ ਮਤਲਬ ਆ ਜਿਹੜਾ ਤੁਸੀਂ ਆ ਮਟਕੀ ਜੀ ਰੱਖੀ ਹੋਈ ਹੈ, ਵੀ ਇਹਨੂੰ ਮਟਕੀ ਦੇ ਵਿੱਚ ਹੀ ਰੱਖਣਾ ਜ਼ਰੂਰੀ ਹੁੰਦਾ, ਇਹਦਾ ਕੋਈ ਕੋਈ ਫਾਇਦਾ ਹੁੰਦਾ?
ਮਟਕੇ 'ਚ ਪਾਣੀ ਰੱਖਣ ਦਾ ਫਾਇਦਾ ਹੈ ਕਿ ਮਟਕੇ ਦਾ ਪਾਣੀ ਵਧੀਆ ਹੁੰਦਾ, ਇਹਦਾ ਸਾਫ ਸੁਥਰਾ ਹੋ ਜਾਂਦਾ, ਵਧੀਆ ਹੋ ਜਾਂਦਾ ਇਹ।
ਤੇ ਪਿਆਜ਼ ਵਗੈਰਾ ਵੀ ਪਾਣਾ ਜ਼ਰੂਰੀ ਇਹਦੇ 'ਚ?
ਪਿਆਜ਼ ਤਾਂ ਇਹ ਆਪਣੇ ਹੈ ਫਾਇਦੇਮੰਦ ਕਿ ਟੇਸਟ ਲਈ ਹੈ, ਉਹਦਾ ਤਾਂ ਸੱਤੂ ਹੀ ਫਾਇਦੇਮੰਦ ਹੈ।
ਸਿਰਫ ਗਰਮੀਆਂ ਦੇ ਵਿੱਚ ਫਾਇਦਾ ਕਰਦਾ ਹੈ?
ਗਰਮੀਆਂ ਨਹੀਂ, 365 ਦਿਨ ਪੀਵੇ, ਇਹਦਾ ਨੁਕਸਾਨ ਕੋਈ ਵੀ ਨਹੀਂ ਹੈ। ਜਿੱਥੇ ਤੱਕ ਹੀ ਫਾਇਦਾ ਹੀ ਫਾਇਦਾ ਹੈ, ਨੁਕਸਾਨ ਕੋਈ ਵੀ ਨਹੀਂ।
ਕਿੰਨੇ ਸਮੇਂ ਤੋਂ ਲਾ ਰਹੇ ਹੋ?
ਇਹ 24 ਸਾਲ ਹੋ ਗਏ।
24 ਸਾਲ ਤੋਂ ਇਹ ਕੰਮ ਕਰ ਰਹੇ ਹੋ ਤੁਸੀਂ?
ਹਾਂ।
ਕਿੰਨੇ ਕੁ ਲੋਕ ਤੁਹਾਡੇ ਕੋਲ ਰੋਜ਼ ਡੇਲੀ ਆਉਂਦੇ ਇੱਥੇ?
ਬਹੁਤ ਆਉਂਦੇ ਆ, 200, 250, 300, 500 ਇੱਦਾਂ ਆ ਜਾਂਦੇ ਆ। 10 ਰੁਪਏ, 20 ਰੁਪਏ ਗਲਾਸ ਆ।
ਬਾਈ ਜੀ, ਲੋਕ ਤਾਂ ਅੱਜ ਕੱਲ੍ਹ ਕੋਲਡ ਡਰਿੰਕ ਵਗੈਰਾ ਹੀ ਪੀਂਦੇ ਆ, ਵੀ ਇਹਨਾਂ ਚੀਜ਼ਾਂ ਨੂੰ ਪਸੰਦ ਨਹੀਂ ਕਰਦੇ। ਲੱਗਦਾ ਵੀ ਤੁਹਾਨੂੰ ਇਹ ਚੀਜ਼ਾਂ ਦਾ ਫਾਇਦਾ ਲੋਕਾਂ ਨੂੰ ਹੋ ਰਿਹਾ?
ਲੋਕਾਂ ਦੇ ਆਪਣਾ ਆਪਣਾ ਇੱਛਾ, ਲੇਕਿਨ ਸਿਹਤ ਨੂੰ ਖੁਦ ਆਪਣਾ ਰੱਖਣਾ ਚਾਹੀਦਾ ਵਧੀਆ ਤਰ੍ਹਾਂ। ਉਹ ਪੀਵੇ ਕਿ ਜਿਹਨੂੰ ਫਾਇਦਾ ਹੋਵੇ। ਇੱਕ ਦੋ ਵਾਰੀ ਪੀਊਗਾ, ਉਹਨੂੰ ਫਾਇਦਾ ਨਹੀਂ ਲੱਗਣਾ, ਲੇਕਿਨ ਰੈਗੂਲਰ ਪੀਊਗਾ, ਉਹਨੂੰ ਫਾਇਦਾ ਲੱਗਣ ਲੱਗ ਜਾਣਾ। 2-4 ਦਿਨ, 10 ਦਿਨ ਪੀਊਗਾ, ਆਪੇ ਪਤਾ ਲੱਗਣ ਲੱਗ ਜਾਣਾ ਕਿ ਹਾਂ, ਇਹਦਾ ਫਾਇਦਾ ਕੀ ਹੈ।
ਬਾਈ ਜੀ, ਹੈਂਡੀਕੈਪਡ ਵੀ ਹੋ ਤੁਸੀਂ?
ਹਾਂਜੀ, ਹੈਂਡੀਕੈਪ ਆ।
ਦਿੱਕਤ ਹੁੰਦੀ ਹੈ ਵੀ ਕਿ ਵੀ ਇਹ ਸਮਾਨ ਸਮੂਨ ਲਿਆਉਣਾ ਲੂਣਾ ਇਹ ਸਾਰਾ ਕੁਛ?
ਨਹੀਂ, ਦਿੱਕਤ ਤਾਂ ਆਉਂਦੀ ਹੈ, ਲੇਕਿਨ ਭਰਾ ਹੈਗੇ ਆ ਸਾਰੇ, ਦੁਕਾਨ ਦੁਕਾਨ ਲਾ ਜਾਂਦੇ ਆ।
ਤਾਂ ਆ ਕੀ ਕੀ ਸਮਾਨ ਤੁਸੀਂ ਰੱਖਿਆ ਹੋਏਗਾ, ਦਿਖਾਓਗੇ ਸਾਨੂੰ?
ਆਹ ਦੇਖੋ ਸੱਤੂ, ਆਹ ਪਿਆਜ਼ ਹੈ, ਆਹ ਮਿਰਚਾ, ਆਹ ਨਮਕ, ਆਹ ਜੀਰਾ, ਆਹ ਸੱਤੂ ਬਣਿਆ ਹੋਇਆ। ਇਹਦੇ 'ਚ ਪਾਣੀ ਆਉਂਦਾ।
ਕੀ ਮਤਲਬ ਕਿਹੜੀ ਕਿਹੜੀ ਕੁਆਲਿਟੀ ਰੱਖਦੇ ਹੋ ਤੁਸੀਂ ਫਿਰ ਇਹਦੇ ਚ? ਮਿੱਠਾ ਵੀ ਹੁੰਦਾਗਾ ਕੋਈ?
ਕੱਲਾ ਨਮਕ ਵਾਲਾ ਹੀ ਰੱਖਦੇ ਆ, ਨਮਕੀਨ।
ਕਿਹੜੇ ਕਿਹੜੇ ਹੁੰਦੇ, ਕਿਹੜੇ ਕਿਹੜੇ ਆ?
ਕਾਲੇ ਚਨੇ ਦੇ ਆ ਨਮਕ ਵਾਲੇ ਬਸ।
ਅੱਛਾ, ਤੇ ਕਿੱਥੋਂ ਕਿੱਥੋਂ ਲੋਕ ਆਉਂਦੇ ਤੁਹਾਨੂੰ?
ਲੋਕ ਤਾਂ ਬਹੁਤ ਦੂਰੋਂ ਦੂਰੋਂ ਹੀ ਆਉਂਦੇ ਆ।
ਬਾਈ, ਫਾਇਦੇ ਕੀ ਕੀ ਨੇ ਸੱਤੂ ਦੇ?
ਫਾਇਦੇ ਬਹੁਤ ਨੇ, ਕੀ ਕੀ ਗਿਣਾਈਏ।
ਸਾਹਮਣੇ ਹਾਂ।
ਸ਼ੂਗਰ ਹੋਵੇ, ਉਹ ਖਤਮ ਹੋ ਜਾਂਦਾ।
ਗਾਇਬ।
ਕਬਜ਼ ਹੋਵੇ, ਉਹ ਵੀ ਖਤਮ ਹੋ ਜਾਂਦਾ।
ਗਾਇਬ।
ਗੈਸ ਹੋਵੇ, ਗਾਇਬ।
ਉਹ ਵੀ ਗਾਇਬ।
ਅੰਦਰ ਗਰਮੀ ਗੁਰਮੀ ਪੈ ਗਿਆ, ਉਹ ਵੀ ਖਤਮ। ਜਿਹੜਾ ਵੇਟ ਵੂਟ ਮਾਰਦਾ ਹੋਵੇ, ਉਹਦੇ ਲਈ ਵੀ ਵਧੀਆ ਹੈ।
ਜਿਮ ਵਾਸਤੇ ਵੀ ਵਧੀਆ, ਜਿਹੜਾ ਜਿਮ ਜਾਂਦਾ ਹੋਵੇ।
ਹਾਂ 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 ਉਹਦੇ ਬਾਅਦ 'ਚ ਕਹਿਣ ਦਾ ਮਤਲਬ ਇਹ ਆਪਣਾ ਗਰਮੀ ਨਾ ਕਦੇ ਲੂ ਲੱਗਣਾ, ਨਾ ਫਲਾਣੇ, ਨਾ ਸਰੀਰ ਦਾ ਪਾਣੀ ਘਟਣਾ, ਨਾ ਕੁਛ।
ਮਤਲਬ ਫਾਇਦੇ ਹੀ ਫਾਇਦੇ ਨੇ ਇਹਦੇ।
ਫਾਇਦੇ ਫਾਇਦੇ ਆ, ਇਹਦਾ ਨੁਕਸਾਨ ਕੋਈ ਵੀ ਨਹੀਂ।
ਕਿੰਨਾ ਕੁ ਸਮਾਂ ਲੱਗਦਾ ਤੁਹਾਨੂੰ ਤਿਆਰ ਕਰਨ ਦੇ ਵਿੱਚ ਇਹ ਸਾਰਾ ਕੁਝ?
ਸਮਾਂ ਤਿਆਰ ਕਰਨ 'ਚ ਕੋਈ ਟਾਈਮ ਨਹੀਂ ਲੱਗਦਾ, 2 ਸੇ 3 ਮਿੰਟ ਤੇ ਤਿਆਰ ਲੱਗਦਾ।
ਅੱਛਾ।
ਬਸ।
ਤਾਂ ਬਾਈ ਬਣਾਉਂਦਾ ਕਿਵੇਂ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤਾਂ ਆਹ ਦੇਖੋ ਬਾਈ ਜੀ, ਦੱਸੀ ਜਾਈਓ ਨਾਲ ਨਾਲ ਕੀ ਪਾਉਂਦੇ ਹੋ ਇਹਦੇ 'ਚ।
ਆਹ ਦੇਖੋ, ਮਿਰਚ ਪਾਉਂਦੇ ਆ, ਆਹ ਪਿਆਜ਼ ਪਾ ਰਿਹਾ ਆ, ਇਹਦੇ ਬਾਅਦ 'ਚ ਸੱਤੂ ਪਾਉਣਾ।
ਅੱਛਾ, ਇਹਨੂੰ ਘੋਲਣਾ ਪੈਂਦਾ ਵੀ।
ਹਾਂ, ਘੋਲ ਕੇ ਸੱਤੂ ਪਾ ਕੇ, ਆਹ ਦੇਖੋ ਨਿੰਬੂ ਪਾਉਣਾ, ਆਹ ਜੀਰਾ ਪਾ ਰਿਹਾ।
ਜੀਰਾ ਵੀ ਸਿਹਤ ਲਈ ਫਾਇਦੇਮੰਦ ਹੈ।
ਹਾਂਜੀ, ਇਹਦੇ ਬਾਅਦ 'ਚ ਮਿਕਸ ਕਰਕੇ ਦੇ ਦੇਣਾ। ਆਹ ਦੇਖੋ।
ਕਿਆ ਬਾਤ ਹੈ ਵੀ ਮਤਲਬ 2-3 ਮਿੰਟਾਂ ਦੇ, 2-3 ਮਿੰਟ, 1 ਮਿੰਟ ਦੇ ਵਿੱਚ ਬਣਾ ਕੇ ਤੁਸੀਂ ਲੋਕਾਂ ਦੀ ਸਿਹਤ ਜਿਹੜੀ ਹੈ ਉਹ ਵਧੀਆ ਬਣਾ ਕੇ ਰੱਖਣੀ।
ਬਣਾ ਕੇ ਤਿਆਰ ਦੇ ਦੇਣਾ ਜੀ। ਵਧੀਆ ਜੀ, ਹਾਂਜੀ।
ਅੱਛਾ, ਜੇ ਇਸ ਨੂੰ ਕੋਈ ਸਵੇਰੇ ਪੀ ਲਵੇ,
ਚਾਹ ਤੋਂ ਪਹਿਲਾਂ ਪੀਣਾ ਬਹੁਤ ਫਾਇਦੇਮੰਦ ਆ।
ਕੀ ਹੋਏਗਾ ਉਹਦੇ ਨਾਲ?
ਉਹਦੇ ਜ਼ਿਆਦਾ ਫਾਇਦਾ ਕਰੂਗਾ, ਕਿਉਂਕਿ ਉਸ ਟਾਈਮ ਖਾਲੀ ਹੁੰਦਾ, ਇਹਦਾ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਸਾਫ ਸਫਾਈ ਵੀ ਬਹੁਤ ਵਧੀਆ ਤਰ੍ਹਾਂ ਰੱਖਦੇ ਹਾਂ ਆਪਾਂ, ਇਹ ਨਹੀਂ ਹੈ ਕਿ ਨਹੀਂ।
ਦੇਖ ਸਕਦੇ ਹੋ ਕਿ ਆਪਾਂ ਸਾਫ ਸਫਾਈ ਰੱਖਦੇ ਆ ਕਿ ਨਹੀਂ।
ਜਿਹੜੇ ਵੀਰ ਸੱਜਣ ਆਉਂਦੇ, ਉਹ ਕੀ ਕਹਿੰਦੇ ਆ ਵੀ ਸੱਤੂ ਦਾ ਵੀ ਉਹਨੂੰ ਕੋਈ ਆਇਆ ਵੀ ਕਦੇ ਕਦੇ ਕਿਹਾ ਹੋਵੇ ਉਹਨਾਂ ਨੂੰ ਵੀ ਮੈਨੂੰ ਸੱਤੂ ਨਾਲ ਬਹੁਤ ਫਾਇਦਾ ਹੋਇਆ?
ਹਾਂ ਹਾਂ, ਬਹੁਤ ਆ ਕੇ ਕਹਿੰਦੇ ਆ ਕਿ ਇਹਦਾ ਬੈਨੀਫਿਟ ਬਹੁਤ ਆ।
ਕਬਜ਼ ਹੋਵੇ, ਸ਼ੂਗਰ ਹੋਵੇ ਜਾਂ ਕੁਝ ਵੀ ਹੋਵੇ, ਮਤਲਬ ਗਾਇਬ ਹੋ ਜਾਣਾ ਹੈ।
ਗਾਇਬ ਹੋ ਜਾਂਦਾ। ਕਬਜ਼ ਹੋਵੇ, ਸ਼ੂਗਰ ਹੋਵੇ, ਗੈਸ ਹੋਵੇ, ਲੀਵਰ 'ਚ ਪ੍ਰੋਬਲਮ ਹੋਵੇ, ਸਾਰੇ ਠੀਕ ਹੁੰਦਾ ਇਹਦੇ ਨਾਲ।
ਤੇ ਐਨਰਜੀ ਕਿੰਨੀ ਕੁ?
ਐਨਰਜੀ ਫੁੱਲ ਰਹਿੰਦਾ।
ਸਾਰੀ ਦਿਹਾੜੀ?
ਹਾਂ।
ਜਿਹੜੇ ਕੋਲਡ ਡਰਿੰਕ ਵਗੈਰਾ ਪੀਂਦੇ ਨੇ?
ਕੋਲਡ ਡਰਿੰਕ ਵਾਲੇ ਦੇ ਤਾਂ ਉਹ ਤਾਂ ਆਪਣਾ ਹੀ ਬਰਬਾਦੀ ਕਰਦੇ ਆ। ਕੋਲਡ ਡਰਿੰਕ 'ਚ ਕੀ ਹੈਗਾ? ਕੁਝ ਵੀ ਨਹੀਂ। ਕੋਲਡ ਡਰਿੰਕ ਰਾਤ ਨੂੰ ਰੱਖ ਕੇ ਉਹਦੇ 'ਚ ਬਲੇਡ ਰੱਖ ਦਿਓ, ਆਪੇ ਪਤਾ ਲੱਗ ਜਾਣਾ ਕੋਲਡ ਡਰਿੰਕ 'ਚ ਕੀ ਪਾਵਰ ਹੈਗਾ ਕਿ ਨਹੀਂ ਹੈਗਾ।
ਤੇ ਇਹਨੂੰ ਪੀ ਕੇ ਬੰਦੇ ਨੂੰ ਆਪ ਪਤਾ ਲੱਗ ਜਾਣਾ ਵੀ ਇਹਦੇ 'ਚ
ਆਪ ਪਤਾ ਲੱਗਣਾ। ਮੈਨੂੰ ਕਹਿਣ ਦਾ ਤਾਂ ਕੋਈ ਜ਼ਰੂਰਤ ਹੀ ਨਹੀਂ ਹੈ। ਆਪ ਹੀ 5-7 ਦਿਨ, 10 ਦਿਨ ਪੀਵੇ, ਆਪ ਹੀ ਪਤਾ ਲੱਗਣ ਲੱਗ ਜਾਣਾ ਇਹਦੇ 'ਚ ਫਾਇਦਾ ਹੈ ਕਿ ਨਹੀਂ ਹੈ।
ਬਾਈ ਜੀ, ਸੱਤੂ ਪੀਣ ਆਏ ਹੋ?
ਹਾਂਜੀ ਵੀਰ ਜੀ, ਸੱਤੂ ਪੀਣ ਆਏ ਜੀ।
ਕਿੱਦਾਂ ਦਾ ਲੱਗਦਾ ਹੈ ਸੱਤੂ, ਕੀ ਹੁੰਦਾ ਇਹਦੇ ਨਾਲ?
ਭਾਜੀ, ਮੈਨੂੰ ਪਹਿਲਾਂ ਸ਼ੂਗਰ ਹੈਗੀ ਸੀ, ਮੈਂ ਰੈਗੂਲਰ ਰੋਜ਼ ਰੂਟੀਨ ਨਾਲ ਪੀਂਦਾ ਜੀ, ਮੇਰੇ ਕੰਟਰੋਲ ਹੈ ਜੀ। ਸਾਰਾ ਦਿਨ ਭੱਜੇ ਫਿਰੀਦਾ ਵਾ। ਫਾਇਦੇਮੰਦ ਚੀਜ਼ ਹੈ ਜੀ ਇਹ।
ਮਤਲਬ ਕੀ ਕੀ ਫਾਇਦਾ ਹੁੰਦਾ? ਇੱਕ ਤਾਂ ਸ਼ੂਗਰ ਦਾ ਕਹਿੰਦੇ ਹੋ ਵੀ ਵਧੀਆ ਹੋ ਜਾਂਦਾ ਹੈ।
ਸਾਰਾ ਦਿਨ ਭੱਜੀ ਫਿਰੀਦਾ ਜੀ ਭਾਜੀ, ਭੁੱਖ ਵੀ ਨਹੀਂ ਲੱਗਦੀ ਹੈ ਪੀ ਕੇ। ਤਾਕਤ ਵਾਲੀ ਚੀਜ਼ ਹੈ ਜੀ ਇਹ ਸੱਤੂ, ਥਕਾਨ ਨਹੀਂ ਹੁੰਦੀ ਜੀ।
ਤਾਂ ਆਪ ਵੇਖੋ, ਬਾਈ ਜੀ ਹੁਣੀ ਪੀ ਰਹੇ ਨੇ, ਟੇਸਟ ਕਿੱਦਾਂ ਦਾ ਹੁੰਦਾ ਇਹਦਾ?
ਟੇਸਟ ਬਹੁਤ ਵਧੀਆ ਵੀਰ ਜੀ ਇਹਦਾ, ਬਹੁਤ ਵਧੀਆ ਚੀਜ਼ ਹੈ ਜੀ।
ਗਰਮੀਆਂ ਵਾਸਤੇ?
ਗਰਮੀਆਂ ਵਾਸਤੇ, ਪੇਟ ਵਾਸਤੇ ਠੰਡੀ ਚੀਜ਼ ਹੈ ਜੀ ਇਹ। ਪੀਣ ਦਾ ਫਾਇਦਾ ਹੀ ਫਾਇਦੇ ਹੈ ਜੀ।
ਕੀ ਕਹੋਗੇ ਲੋਕਾਂ ਨੂੰ?
ਮੈਂ ਤਾਂ ਕਹਿੰਦਾ ਜੀ ਪੀਣਾ ਚਾਹੀਦਾ ਸੱਤੂ, ਜ਼ਰੂਰ ਪੀਓ ਜੀ। ਖਾਲੀ ਪੇਟ ਪੀਓ ਤੇ ਹੋਰ ਫਾਇਦੇ ਆ ਜੀ।
ਤਾਂ ਬਾਈ ਜੀ ਉਹਨਾਂ ਨਾਲ ਗੱਲਬਾਤ ਕੀਤੀ, ਤਾਂ ਇੱਕ ਵਾਰੀ ਮੈਂ ਤੁਹਾਨੂੰ ਦਿਖਾਊਂਗਾ ਕਿ ਸਾਫ਼ ਸਫਾਈ ਦਾ ਵੀ ਜਿਹੜਾ ਬਹੁਤ ਵਧੀਆ ਧਿਆਨ ਰੱਖਿਆ ਜਾਂਦਾ। ਤੇ ਇਹਦੇ ਵਿੱਚ ਜਿਹੜੀ ਸੱਤੂ ਹੈ, ਜਿਵੇਂ ਕਹਿੰਦੇ ਹੁੰਦੇ ਸੀ ਵੀ ਚਨੇ ਜਿਹੜੇ ਨੇ ਉਹ ਘੋੜੇ ਖਾਂਦੇ ਨੇ, ਤਾਂ ਉਵੇਂ ਹੀ ਬਾਈ ਜੀ ਉਹਨਾਂ ਕਹਿੰਦੇ ਨੇ ਵੀ ਜਦੋਂ ਇਸ ਨੂੰ ਕੋਈ ਖਾ ਲਊਗਾ ਤਾਂ ਉਹ ਸਾਰੀ ਦਿਹਾੜੀ ਘੋੜਿਆਂ ਵਾਂਗੂ ਜਿਹੜੀ ਘੋੜੇ ਭੱਜਦੇ ਨੇ ਜਾਂ ਫਿਰ ਇਦਾਂ ਦੀ ਐਨਰਜੀ ਹੁੰਦੀ ਹੈ, ਵੀ ਇਸ ਤਰ੍ਹਾਂ ਦੀ ਐਨਰਜੀ ਲੋਕਾਂ ਦੇ ਵਿੱਚ ਰਹੇਗੀ। ਤਾਂ ਸਵੇਰੇ ਖਾਲੀ ਢਿੱਡ ਪੀਓਗੇ ਤਾਂ ਜ਼ਿਆਦਾ ਬੈਟਰ ਹੈਗਾ। ਤੇ ਸਾਰੀ ਦਿਹਾੜੀ ਜਿੱਦਾਂ ਕੰਮਕਾਰ ਦੇ ਵਿੱਚ ਅਸੀਂ ਲੱਗੇ ਹੁੰਨੇ ਆ, ਥੱਕ ਜਾਂਦੇ ਆ, ਤੇ ਇਹਦੇ ਨਾਲ ਮਤਲਬ ਕਾਫੀ ਚੀਜ਼ਾਂ ਜਿਹੜੀਆਂ ਆਪਣੀ ਸਿਹਤ ਦੇ ਨਾਲ ਬਹੁਤ ਵਧੀਆ ਰਹਿੰਦੀਆਂ ਨੇ। ਤਾਂ ਇਹ ਕਾਲੇ ਚਣੇ ਦਾ ਜਿਹੜਾ ਸੱਤੂ ਆ ਉਹ ਬਣਦਾਗਾ, ਕਾਲੇ ਚਨੇ ਦਾ ਸੱਤੂ, ਤੇ ਉਸ ਤੋਂ ਬਾਅਦ ਆ ਵਧੀਆ ਜਿਹੜੀ ਵਧੀਆ ਵਧੀਆ ਚੀਜ਼ਾਂ ਇਹ 'ਚ ਪਿਆਜ਼ ਪਾਉਂਦੇ ਨੇ, ਤਾਂ ਮਿਰਚ ਪਾਉਂਦੇ ਨੇ, ਨਿੰਬੂ ਵੀ ਪਾਉਂਦੇ ਨੇ। ਤਾਂ ਮਟਕੇ ਦੇ ਵਿੱਚ ਜਿਹੜਾ ਪਾਣੀ ਰੱਖਿਆ ਹੋਇਆ, ਇਹ ਸਭ ਤੋਂ ਵੱਡੀ ਗੱਲ ਹੈ ਜਿਹੜਾ ਦਿਖਾ ਸਕਦੇ ਹਾਂ ਵੀ ਮਟਕੇ ਦਾ ਜਿਹੜਾ ਪਾਣੀ ਹੈ, ਕਿ ਮਟਕੇ ਦਾ ਪਾਣੀ ਵੈਸੇ ਹੀ ਬਹੁਤ ਫਾਇਦੇਮੰਦ ਹੁੰਦਾ ਵਾ, ਤੇ ਮਟਕੇ ਦੇ ਵਿੱਚ ਜਿਹੜਾ ਪਾਣੀ ਵੀ ਰੱਖਿਆ ਗਿਆ। ਤਾਂ ਇਸ ਬਾਈ ਜੀ, ਆਉਣਾ ਕਿੱਥੇ ਆ ਤੁਹਾਡੇ ਕੋਲ ਜੇ ਕਿਸੇ ਨੇ ਆਉਣਾ ਹੋਵੇ ਸੱਤੂ ਪੀਣ ਤਾਂ?
ਸੱਤੂ ਪੀਣ ਆਉਣਾ ਹੋਵੇ, ਡੈਰੀ ਚੌਕ, ਹੰਬਰਾ ਰੋਡ ਤੇ, ਡੈਰੀ ਚੌਕ ਪੈਟਰੋਲ ਪੰਪ ਦੇ ਸਾਹਮਣੇ।
ਜ਼ਰੂਰ ਵਿਜ਼ਿਟ ਕਰਿਓ, ਕਿਉਂਕਿ ਅਸੀਂ ਬਹੁਤ ਸਾਰੇ ਪੈਸੇ ਕੋਲਡ ਡਰਿੰਕ ਤੇ ਲਗਾ ਦਿੰਨੇ ਆ ਜਾਂ ਬਹੁਤ ਸਾਰੀਆਂ ਮੌਕਟੇਲਸ ਵਗੈਰਾ ਪੀ ਲੈਂਦੇ ਆ, ਪਰ ਉਹਦੇ ਨਾਲ ਕੀ ਹੁੰਦਾਗਾ, ਸਾਡੀ ਸਿਹਤ ਤੇ ਤਾਂ ਅਸਰ ਪੈਂਦਾ ਹੀ ਪੈਂਦਾ ਹੈ, ਪਰ ਇਸ ਚੀਜ਼ ਨਾਲ ਤੁਹਾਡੀ ਸਿਹਤ ਤੇ ਕੋਈ ਅਸਰ ਜਿਹੜਾ ਵਾ ਉਹ ਨਹੀਂ ਪਏਗਾ। ਕੈਮਰਾਮੈਨ ਵਿਪਿਨ ਬੱਸੀ ਦੇ ਨਾਲ The City Headlines, ਜੈ ਕੁਮਾਰ।
ਇਹਦਾ